ਆ ਖੋਲ ਦੇ ਨੱਕਾ।
ਆਇਆ। ਸਤਿ ਸ਼੍ਰੀ ਅਕਾਲ ਜੀ।
ਲਓ ਆਈ ਨੂੰ ਮੁੜ ਜਾ ਹੁਣ।
ਨਾ ਲਿਆ ਸਾਲਾ ਕੰਮ ਦਾ ਤਾਂ ਆਇਆ ਜਗਾ ਦੋ ਦਾ ਕਿਹੜਾ ਖੜਾ ਹੁਣ ਸਿੱਧਾ ਹੀ ਖੜਾ ਦੱਸਦੇ ਕੰਮ ਦਾ ਕੰਮ ਆ ਜਿਹੜਾ ਪਰ ਆਹ ਛੱਡ ਕੇ ਆਉਂਦਾ ਘਰ ਇਹਨੂੰ ਮੈਂ ਹੁਣ ਛੱਡ ਕੇ ਆਉਂਦਾ ਫਿਰ।
ਉਹ ਨੱਕਾ ਖੋਲਦੀ ਆ।
ਹਾਂ ਨਹਾਉਣਾ ਫਿਰ ਹੱਥ ਖੜੇ ਹੋ ਗਏ ਹੁਣ ਤਾਂ ਠੰਡ ਦੀ ਛਪ ਗਿਆ, ਹੁਣ ਠੰਡ ਲੱਗਦੀ ਹੈ। ਜੇ ਸਾਰਾ ਪਾਣੀ ਜਿੱਥੇ ਜਾਵੇ ਨਾ ਫੇਰ ਲੋਟ ਹੈ। ਇੰਨੀ ਖਾਲ ਨਹੀਂ ਸਾਰੀ ਅੱਧੀ ਸਵਾਰ ਲਈ ਤੂੰ ਸਾਰੀ ਖਾਲ ਸਵਾਰ ਆਈ ਫਿਰ ਅਸੀਂ ਚੱਠੇ ਦੇ ਪਾਣੀ ਜਾਵੇ ਸਾਰਾ ਫਿਰ ਨਹਾਉਣੇ ਨੂੰ ਵੀ ਨਜ਼ਾਰਾ ਹੈ। ਸਾਰਾ ਪਾਣੀ ਚੱਠੇ 'ਚ ਗਿਰੇ ਹੈ ਕਿ ਨਹੀਂ?
ਹੂੰ।
ਫੇਰ ਹਾਂ ਕਰਿਆ ਹੁਣ ਫਿਰ ਨਹੀਂ ਛਿਪ ਜਾਣਾ। ਚੱਲਿਆ ਕਰਿਆ ਜਾ। ਅੱਜ ਸਵੇਰ ਦਾ ਕੰਪਿਊਟਰ ਪਰ ਕਹਿੰਦਾ ਤੂੰ ਦੁਖਣ ਲੱਗ ਗਈ। ਆਹੋ ਫਿਰ ਦੁਖਣੀ ਹੋ ਭਾਈ।
ਕਿੰਨਾ ਕੱਲ ਲਾ ਰਿਹਾ ਪਾਣੀ ਹੁਣ?
ਉਹ ਬਾਜਰੇ ਨੂੰ ਪਹਿਲਾਂ
ਉੱਥੇ ਪਹਿਲਾਂ ਵੀ ਕੀਤਾ ਬਾਜਰਾ।
ਪਰਾਂ ਬੀਜਿਆ ਵਾ ਪਹਿਲਾਂ।
ਉਹ ਉਹਦਾ ਪਹਿਲਾਂ ਵੀ ਤਰ੍ਹਾਂ ਜਵੀ ਆ ਉਹਦੇ ਜਾਲੇ ਚ ਸਰੋਂ ਵਾਲੇ ਚ
ਚਾਚੇ ਰਾਤ ਨੂੰ ਲਾਈਟ ਕਿੰਨੇ ਵਜੇ ਭੱਜਦੀ?
ਇਹਦਾ ਕੋਈ ਠੀਆ ਨਹੀਂ, ਇਹਦੇ ਭਰੋਸੇ ਬੰਦਾ ਰਹੀ।
ਹਾਂ,
ਸਾਰੀ ਰਾਤ ਚੱਲੀ ਗਈ ਰਾਤ।
ਉਹ ਆਪਣਾ ਕਿੰਨਾ ਕੁ ਭਰ ਗਿਆ ਗੰਨਾ?
ਇਹਨੂੰ ਛੱਡਣ ਲੱਗਿਆ ਮੈਂ ਦੁਬਾਰਾ।
ਆਪਣਾ ਇੱਕ ਤਾਂ ਪਚਾਸੀ ਭਰ ਗਿਆ, ਉਹਦੇ ਬਾਅਦ ਇੱਧਰਲੀ ਖੱਤੀ ਭਰ ਗਈ। ਸਵੇਰੋਂ ਲਾਈਟ ਬਹੁਤ ਲੇਟ ਆਈ ਹੈ, ਖਰਾਬ ਹੋ ਗਈ ਸੀ ਲਾਈਟ। ਇੱਧਰ ਮੰਡਾ ਆ ਕੱਟਤੀ ਭੌਲ ਵਾਲੀ ਇੱਧਰ ਚੱਲੀ ਗਈ।
ਹਾਂ
ਹੁਣ ਇੱਧਰਲੀ ਖੱਤੀ ਭਰਤੀ ਭਰ ਲਈ ਮੈਂ ਸਾਰੀ ਉਹ ਸਿਰੇ ਵਾਲੀ ਜਿਹੜਾ ਨੀਵਾਂ ਖੇਤ ਹੈ।
ਹਾਂ ਹਾਂ।
ਹੁਣ ਬੜਾ ਹੀ ਚੱਲਦਾ। ਚਾਰ ਵਜੇ ਬੜੇ ਹੀ ਛੱਡਤਾ ਤਾ।
ਨਹੀਂ, ਐਲ ਵਾਲਾ ਭਰ ਗਿਆ ਇੱਧਰ ਥੱਲੇ ਐਲ।
ਕਿਹੜਾ ਥੱਲਿਆ ਤਾਂ ਰਹਿੰਦਾ ਜਾ, ਉਹਨੂੰ ਰਾਤ ਨੂੰ ਛੱਡ ਕੇ ਆਉਂਗੇ।
ਆਹੋ, ਜਾਂ ਭਰ ਗਿਆ ਉਹ ਜਾਂ ਚੱਲੀ ਗਈ।
ਜੇ ਰਾਤ ਨੂੰ ਚੱਲੀ ਗਈ ਤਾਂ ਭਰ ਗਿਆ, ਫੇਰ ਹੀ ਛੱਡਿਆ ਹੋਣਾ, ਜੇ ਨਾ ਭਰਿਆ ਤਾਂ ਉੱਪਰ ਨੂੰ ਪਈ ਜਾਂਦਾ। ਸਵੇਰੇ ਦੇਖ ਲੂੰਗੀ ਜਾ ਕੇ, ਠੀਕ ਨਹੀਂ ਇੱਕਣਾ ਕਰੂੰਗੇ।
ਮੈਂ ਕਹਾ ਓ ਇਹਨੂੰ ਛੱਡ ਦੇਣਾ ਮੈਂ ਦੁਬਾਰਾ, ਹਫ਼ਤੇ ਤਾਈਂ ਵੱਤ ਆਣਾ, ਹਫ਼ਤੇ ਤਾਈਂ ਬੀਜ ਦਾਂਗੇ।
ਹੈ ਯਾਰ ਹੁਣ ਨਾ ਛੱਡ ਫਿਰ ਇਹਨੂੰ, ਕੱਲ ਹੀ ਛੱਡ
ਕੱਲ ਨੂੰ ਨਹੀਂ ਮੇਰੇ ਕੋਲ ਟਾਈਮ ਲੱਗਣਾ, ਮੈਂ ਲੰਘ ਜਾਣਾ।
ਤੇ ਹੁਣ ਤੇਰਾ ਵਿਚਾਲੇ ਰਹਿ ਜਾਣਾ ਇਹ।
ਓਏ ਮੇਰੀ ਢੂਹੀ ਦੁਖਦੀ ਆ ਯਾਰ।
ਫਿਰ ਟਾਲ ਕੇ ਕੱਲ ਨੂੰ ਫੇਰ ਛੱਡ ਦਾਂਗੇ,
ਹਾਂ,
ਦੱਸ ਦੇ ਇਹਨੂੰ।
ਜਾਂ ਤਾਂ ਫਿਰ ਕੱਲ ਨੂੰ ਤੂੰ ਭਰਦੀ।
ਮੇਰਾ ਟਾਈਮ ਪਰ ਹੈ ਬਾਈ।
ਬਸ ਫਿਰ
ਐਂ ਤਾਂ ਅੱਠ ਵਜੇ ਚਲੇਗੀ ਨਾ ਭਰ ਦੇਣਾ। ਆਹ ਆ ਤੇਰਾ ਭਰ ਗਿਆ ਤੇ ਛੱਡ ਦੇ, ਛੱਡ ਦੇ।
ਤਾਂ ਹੀ ਤੈਨੂੰ ਕਹਿੰਦਾ ਪਰਲਾ ਭਰ ਗਿਆ ਹਨਾ। ਮੈਂ ਤਾਂ ਹੀ ਕਹਿੰਦਾ ਵੀ ਦੋ
ਆਹ ਨੱਕਾ ਛੱਡ, ਇਹਨੂੰ ਛੱਡ ਇੱਥੇ ਨੂੰ ਮੋਟਰ ਨੂੰ। ਆਹ ਨੱਕਾ ਖੋਲ ਦੇ ਇੱਕ ਇੱਥੇ ਤੇ ਆਹ ਖੋਲ ਦੇ।
ਚੱਠੇ ਦਾ ਨਹਾਉਣਾ ਹੁਣ, ਇਹਦਾ ਮੈਂ ਖੋਲੇ ਦੇਣਾ,
ਨਹਾ ਲੂੰਗਾ ਜੇ ਸ਼ਾਮ ਚੱਲੀ ਗਈ ਫੇਰ ਨਹਾ ਲੂੰਗਾ ਸ਼ਾਮ ਨੂੰ ਇੱਕ ਵਾਰੀ, ਠੀਕ ਨੀ ਗੱਲ?
ਚੋਚੇ ਮਾਤੇ ਜਾਂਦਾ ਪਾਣੀ ਵਧੀਆ ਸਾਰਾ ਹੋ ਕੇ ਦੇਖਿਆ ਤਾਂ।
ਹਾਂ ਹਾਂ ਪੂਰਾ ਪੂਰਾ ਜਾਂਦਾ।
ਚੱਠੇ ਮਾ ਜਾਂਦਾ
ਫੇ ਖੋਲ ਦੇ ਫਿਰ ਆਪੇ ਖੋਲ ਦੇ।
ਉਹ ਤਾਂ ਹੱਥ ਇਹ ਨੱਕਾ ਖੋਲ ਦੇ।
ਉਹ ਅੱਗੇ ਜਾਊਂਗਾ ਚਾਚੇ ਪਾਣੀ ਥੋੜਾ ਬਹੁਤਾ।
ਕਾਹ ਤੇ ਜਾਊਗਾ? ਨੱਕਾ ਹੀ ਲੱਗਿਆ ਪਿਆ ਉਹ।
ਕਿਹੜਾ?
ਆਹ ਨੱਕਾ ਹੀ ਲਾਇਆ ਪਿਆ ਤਾਂ ਹੁਣ
ਹਾਂ
ਫੇਰ ਆਹ ਨੱਕਾ ਭਰ ਦੇ ਬਸ, ਉਹ ਜਿਹੜਾ ਡਿੱਗੀ ਤੇ ਪਰਲਾ।
ਨਹੀਂ ਉਹ ਤਾਂ ਮੈਂ ਖੋਲ ਦੂੰਗਾ,
ਹਾਂ
ਉਹ ਉਹਨੂੰ ਕਹਿੰਦਾ ਟਾਈਟ ਕਰ, ਥੋੜਾ ਢਿੱਲਾ ਰੱਖੀ।
ਥੋੜਾ ਢਿੱਲਾ ਰੱਖਣਾ ਪੈਣਾ, ਨਹੀਂ ਫਿਰ ਗਾਹਾਂ ਜਾਊਂਗਾ ਪਾਣੀ।
ਕਾਹ ਤੇ
ਤੂੰ ਫਾਇਦਾ ਕੀ ਇਹਦਾ ਲਾਇਆ ਤਾਂ?
ਫਿਰ ਕੋਈ ਨਹੀਂ ਯਾਰ, ਤੀ ਤੀਆ ਹਿੱਸਾ ਇੱਥੇ ਆ ਜਾਣਾ, ਇੱਕ ਹਿੱਸਾ ਇੱਥੇ ਆ ਜਾਊਗਾ, ਤਾਂ ਵੀ ਕੋਈ ਚੱਕਰ ਨਹੀਂ।
ਚੱਲ ਠੀਕ ਹੈ, ਦੇਖ ਲੈ ਗੱਲ।
ਦੋਵੇਂ ਦੋਹਾਂ ਦਾ ਖੋਲ ਦੇ ਆ।
ਹਾਂ ਦੋਨੇ ਪਾਸੇ ਤੇ ਜਾਈ ਜਾਣਾ, ਇੰਨਾ ਕਿੱਧਰ ਗਿਰੀ ਜਾਣਾ ਨਹਾਉਣ ਜੋਗਾ।
ਉਹ ਗਾਹਾਂ ਲੰਘ ਜਾਂਦਾ ਭਾਈ ਚਾਰ ਦਸ ਕਿੱਲੇ ਪਾਣੀ ਫਿਰ ਗਾਹਾਂ ਉਹ ਮੱਕੀ ਹੈ।
ਉਹ ਤਾਂ ਅੱਡੀ ਕੇ ਮਤਲਬ ਗੱਲ ਮੰਨ ਗਿਆ ਫਿਰ ਇਹਦਾ ਫਾਇ-
ਯਾਨੀ ਬੰਦ ਉੱਥੇ ਗੇਟ ਵਾਲ ਲੱਗਣਾ ਚਾਹੀਦਾ ਆਇਓ ਜਿਕੜਾ ਗੇਟ ਵਾਲ ਹੈ ਹੈਨਾ, ਉੱਥੇ ਬੰਦ ਕਰ ਦੇ, ਇੱਥੇ ਨਿਕਲਿਆ ਹੋਣਾ ਸਾਰਾ ਹੀ।
ਹਾਂ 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 ਪ੍ਰੈਸ਼ਰ ਆਣਾ ਉਰੇ। ਹਾਂ ਐਵੇਂ ਚਾਹੀਦਾ।
ਹਾਂ ਜੇ ਹੁਣ ਥੱਲੇ ਵਾਲਾ ਨੱਕਾ ਖੋਲ ਦਿੰਦੇ ਆ ਉਹ ਫੇਰ ਨਹੀਂ ਗਾਹਾਂ ਜਾਂਦਾ, ਜੇ ਇਹ ਚੱਠੇ ਨੂੰ ਛੱਡਦੇ ਫੇਰ ਪਾਣੀ ਗਾਹਾਂ ਜਾਂਦਾ।
ਉਰੇ ਉਨਾ ਨੀਵਾਂ ਉਹ ਉਹ ਪ੍ਰੈਸ਼ਰ ਬਣਦਾ, ਉਹਦਾ ਜ਼ੋਰ ਵੱਜ ਜਾਂਦਾ, ਗਾਹਾਂ ਚਲੇ ਜਾਂਦਾ।
ਹਾਂ
ਹੁਣ ਇਹ ਨੀਵਾਂ ਪੈ ਖੁੱਲ ਜਾਂਦਾ, ਬਸ ਆ ਫਰਕ ਆ।
ਉਧਰ ਨੂੰ ਉਧਰ ਨੂੰ ਉਹ ਵੀ ਨਿਮਾਣੇ ਚਲੇ ਗਿਆ, ਉਰੇ ਨਾਲੋਂ ਪੰਜ ਛੇ ਫੁੱਟ ਦਾ ਫਰਕ ਹੋਣਾ ਇੱਧਰ ਨਾਲੋਂ ਉੱਥੇ ਦਾ।
ਉੱਥੇ ਦਾ ਬਾਈ ਚਾਹੀਦਾ ਮੂੰਹ ਬੰਦ।
ਹੂੰ
ਬੂਟੇ ਵਾਲਾ ਆਇਆ ਮੁੜ ਕੇ ਕੋਈ ਕਿ ਨਹੀਂ ਹਲੇ?
ਨਹੀਂ ਆਇਆ ਇੱਥੇ ਨੱਠੇ ਜਾਂਦੇ ਆ, ਗਾਹਾਂ ਦੇ ਦੂੰਗੇ।
ਰੋਕ ਲਓ, ਮੈਂ ਤਾਂ ਕਹਿੰਦਾ ਇਹਨਾਂ ਦੀ
ਰੋਕੇ ਬਈ ਐ, ਨਹੀਂ ਆਇਆ ਹੋਇਆ ਗਾਹਾਂ ਦੇ ਦੂੰਗੇ ਬਰਸਾਤ ਚ। ਬਾਜਰਾ ਦੇਣਾ ਬੀਜ ਨਾ ਮੈਂ ਹੁਣ ਆ ਪਾਣੀ ਲਾ ਕੇ ਨਾ ਇੱਕ ਇਹਨੂੰ ਬਾਜਰਾ ਬੀਜ ਦਿੰਦੇ ਮੈਂ ਗੱਬੇ ਗੱਬੇ, ਜਿਹੜਾ ਹੋਊਗਾ ਸੋ ਸਹੀ।
ਠੀਕ ਹੈ।
ਆਹ ਤਾਂ ਕਰਦੇ ਫਿਰ ਜਾ ਕੇ, ਹਨੇਰਾ ਹੋਣਾ ਤੈਨੂੰ ਤਾਂ ਜਾਣਾ ਰਾਤ ਨੂੰ ਬਾਉਣ ਤੇ ਸਵੇਰੇ ਜਾਣਾ ਸਾਜਰੇ।
ਬੱਲਿਆ ਕਿੱਥੇ ਨੂੰ ਫੁੱਫੜ?
ਹਾਂ
ਸਵੇਰੇ ਜਾਗਾ, ਮੈਂ ਤਾਂ ਲੱਕ ਬਹੁਤ ਦੁਖਦਾ, ਟੀਕਾ ਲਾਉਣਾ ਮੈਂ ਤਾਂ।
ਠੀਕ ਆ, ਸਾਜਰੇ ਚੱਲ ਜਾਈਂ।
ਮੇਰੇ ਨਾਲ ਸਾਲਾ ਮੰਡੀ 'ਚ ਹੋਇਆ ਨਾ ਜਿੱਦਾਂ ਜੀਰੀ ਜੀ ਭਰਾ ਗਿਆ ਤਾਂ ਜਦ ਬੋਰੀਆਂ ਪਰ ਉਹ ਪਿਆ ਤਾਂ ਰਾਤ ਨੂੰ, ਬਸ ਜਾਤੇ ਨਹੀਂ ਲੱਕ ਸੈੱਟ ਆਇਆ ਹੈਗਾ, ਛੇ ਮਹੀਨੇ ਹੋ ਗਏ।
ਹਾਂ
ਬਹੁਤ ਸਾਲਾ ਤਕਲੀਫ ਆ, ਮੈਂ ਤੁਹਾਨੂੰ ਕੁਲਜੀਤ ਨੂੰ ਦਿਖਾਊਂਗਾ।
ਤੇ ਖਾ ਲਿਆ ਥਲੇ ਨੂੰ ਸਵਾਰ ਕੇ, ਹੋਰ ਕੀ ਉੱਤੇ ਖਾ ਲਾ ਦਵਾਈ, ਠੀਕ ਨਹੀਂ ਗੱਲ? ਹਾਂ
ਇਹ ਸਾਲਾ ਵੱਧ ਹੀ ਵੱਧ ਜਾਵੇ।
ਹਾਂ ਬਾਜਰਾ ਵੱਢ ਲਿਆ ਆ, ਜਾ ਜਾ ਸੁਬਹ ਟਾਈਮ ਹੀ ਜਾਂਦੇ ਤੁਸੀਂ, ਸੁਬਹ ਟਾਈਮ ਹੀ ਜਾਂਦੇ।
ਲੋ ਜੀ, ਅੱਜ ਆ ਕੇ ਬਾਈ ਬਲਬੀਰ ਚਾਚੇ ਦਾ ਖੇਤ ਆ ਇਹ ਬਈ। ਹੁਣ ਇੱਥੇ ਲੇਜ਼ਰ ਕਰਨਾ ਆਪਾਂ ਨੇ, ਕਰਨ ਤਾਂ ਨਹੀਂ ਆ, ਇਸ ਤੋਂ ਦੇਖਣ ਵਾਲੇ ਆ।
ਦੇਖ ਹੁਣ ਹੁੰਦੀ ਹਾਲਾਤ ਤਾਂ ਗਲੂਕੋਜ਼ ਦੀ ਨਾੜੀ ਦੇ
ਇੱਕ ਕਮੈਂਟ ਜਿਹਾ ਉਹ ਤਾਂ ਕਹਿੰਦਾ ਭਾਈ ਦੱਸਿਓ ਵੀ ਕਿਵੇਂ ਕਿਵੇਂ ਸੈਟਿੰਗ ਕਰਦੇ ਆ। ਹਾਂ ਭਾਈ, ਲਾਤੀ ਨਾੜੀ ਗਲੂਕੋਜ਼ ਦੀ,
ਹਾਂ ਬਈ ਗਲੂਕੋਜ਼ ਦੀ ਇਹ ਨਹੀਂ ਆ, ਬੈਟਰੀ ਦੇ ਪਹਿਲਾਂ।
ਲਾਤੀ, ਲੈ ਫੜ ਫੜ ਭਾਈ।
ਆਹ ਫਿੱਟ ਹੋਣਾ ਗੱਗੇ ਮੇਨ ਤਾਂ ਯਾਰ,
ਮੇਨ ਪਹਿਲਾਂ ਆਏ।
ਆਹ ਫਿੱਟ ਹੋਣਾ ਮੇਨ।
ਆਹ ਏ ਜਗਾੜ ਮੇਨ ਤਾਂ ਬਸ।
ਇਹ ਮੇਨ ਆ, ਇਹ ਬੈਟਰੀ ਦਾ ਕਨੈਕਸ਼ਨ ਕਰਨਾ,
ਹਾਂ
ਹਾਂ ਬਸ ਇਹਦਾ ਕਨੈਕਸ਼ਨ ਹੋਣਾ।
ਉਹਦੇ ਬਾਅਦ ਬੈਟਰੀ ਰੱਖਣੀ।
ਬੈਟਰੀ ਆ ਬਕਸੇ ਦੇ ਉੱਪਰ ਰੱਖਣੀ ਆ ਤੇ ਥੱਲੇ ਰੱਖ ਲੈ ਤੇ ਇਹਦੇ ਪਰ ਰੱਖ ਲੈ, ਸੈੱਟ ਕਰਕੇ।
ਇਹਦਾ ਕਿੰਨੀ ਤਾਰ ਕਿੰਨੀ ਕਾ
ਤਾਰ ਤਾਂ ਬਹੁਤ ਬੜੀ ਹੁੰਦੀ ਹੈ। ਮੇਨ ਪੁਰਜਾ ਹੀ ਇਹ ਆ ਬਸ, ਸਮਝ ਲੈ।
ਬਾਕੀ ਇਹਦੀ ਸੈਟਿੰਗ ਇਹਦੀ ਸੈਟਿੰਗ ਆਹ ਦਿਖਣਾ ਚਾਹੀਦਾ ਨਹੀਂ ਛਤਰੀ ਪਰ ਨੂੰ, ਆਹ ਇਹਨੂੰ ਆਹ ਦਿਖਣਾ ਚਾਹੀਦਾ ਉੱਪਰ
ਆ ਹੋ ਗਿਆ, ਆ ਹੋ ਗਿਆ।
ਹੂੰ
ਉੱਪਰ ਨੂੰ ਘੁੰਮਣੇ ਨੂੰ।
ਨੀਮਾ ਵੀ ਲੱਗ ਜੂਗਾ ਛਤਰੀ ਨਾ ਹੋਵੇ ਟਰੈਕਟਰ ਬਿਨਾ ਮੋਤੇ ਛਤਰੀ ਤੋਂ ਹੋਵੇ।
ਜੇ ਛਤਰੀ ਦੇ ਬਿਨਾਂ ਤਾਂ ਨੀਵਾਂ ਵੀ ਚੱਲ ਜੂਗਾ।
ਬਸ ਦੋਹੇ ਇੱਕ ਦੂਜੇ ਲਾਈਨ ਚ ਕਰਨੇ ਇਹ।
ਲੈਣ ਦੀ ਕਰਨਾ ਚਾਹੀਦਾ ਵੀ ਦਿਖਣਾ ਚਾਹੀਦਾ ਉਹਨੂੰ, ਉੱਲਾ ਨਾ ਹੋਵੇ ਬਕਸੇ ਦਾ, ਫਿਰ ਇਹ ਟੁੱਟੂਗੀ ਇਹਦੀ, ਸਮਝਿਆ ਗੱਲ?
ਹੁਣ ਇਹ ਉੱਪਰ ਕਰ ਦੇਣਾ, ਇੱਧਰ ਛਤਰੀ ਦੇ ਹਿਸਾਬ ਨਾਲ ਉੱਪਰ ਜਾ ਦੇਣਾ, ਇਹ ਪਿੱਛੇ ਲਾ ਦੇਣਾ।
ਹਾਂ ਉਹ ਛਤਰੀ ਦੇ ਉੱਪਰ ਚਾਹੀਦਾ, ਇੱਧਰ ਪਿਛਲਾ ਉਹਦਾ ਉਹਦਾ ਉਹ ਵੀ ਉੱਪਰ ਚਾਹੀਦਾ
ਇਹ ਦੋਹੇ ਇੱਕ ਦੂਜੇ ਨਾਲ ਛੱਡਣੀ, ਇਹ
ਐਨ ਇਹਨੂੰ ਲੈ
ਇਹਦੇ ਵੀ ਉਹਨੇ ਉਹਨੇ ਲੇਜ਼ਰ ਮਾਰਨੀ, ਇਹਦੇ ਸੈਂਟਰ 'ਚ ਲੇਜ਼ਰ ਵੱਜਣੀ ਆ ਉਰੇ।
ਲੇਜ਼ਰ ਮਾਰਨੀ ਨਾ ਫੜਨੀ ਇਹਨੇ, ਉਹ ਹਿਸਾਬ ਨਾਲ ਕਰਨਾ। ਫਿਰ ਉੱਪਰ ਤੇ ਇੱਕ ਲੈਵਲ ਬਣਾ ਲੈਣਾ,
ਇਹਨੇ ਉੱਥੇ ਫੜ ਲੈਣਾ ਆਪਾਂ, ਉਹ ਉਹਨੇ ਕਸੀ ਜਾਣਾ, ਉਹਨੇ ਉੱਪਰ ਨੀਮਾ ਹੋਈ ਜਾਣਾ ਕਰਾਂ ਨੇ,
ਜਾ
ਇੱਕ ਲੈਵਲ ਬਣ ਜਾਣਾ ਫਿਰ।
ਲੈਵਲ ਬਣ ਜਾਣਾ।
ਹਾਂ, ਹੋ ਗਿਆ, ਲਾਤੀ ਬੈਟਰੀ। ਉਹ ਬਾਈ ਦੇਖ, ਤੁਹਾਨੂੰ ਦਿਖਾਵਾਂ ਜੇ ਦਿਖਦੀ ਹੋਰ ਤੇ।
ਲਾ ਤੇ
ਇਹ ਉਹ ਦੇਖੋ ਹਰੀ ਹਰੀ ਜਿਹੀ ਲਾਈਟ
ਚੱਲ ਵੀ ਹੋਣੀ ਹੈ।
ਇਹ ਲੇਜ਼ਰ ਘੁੰਮਦੀ ਹੈ ਕੋਲ ਕੋਲ, ਇਹ ਇਹ ਚਾਰੇ ਪਾਸੇ ਨੂੰ ਮਾਰਦੀ ਹੈ ਜੀ। ਕਿ ਰੇਂਜ ਕਿੰਨੀ ਆ ਪਤਾ ਤੁਹਾਨੂੰ?
ਹੈ ਡੇਢ ਕਿਲੋਮੀਟਰ ਰੇਂਜ ਹੁੰਦੀ
ਇਹ ਕਿੰਨੀ ਰੇਂਜ ਆ ਇਹਦੀ ਲਾਈਟ ਦੀ?
ਡੇਢ ਕਿਲੋਮੀਟਰ।
ਜਿਹੜੀ ਆਹ ਘੁੰਮਦੀ ਡੇਢ ਕਿਲੋਮੀਟਰ ਤੱਕ ਫੜਦੀ ਹੈ। ਮਤਲਬ
ਜੇ ਹੋਵੇ ਨਾ ਵਿੱਚ ਕੁਛ ਤਾਂ ਹੈ।
ਜੇ ਵਿੱਚ ਨਾ ਹੋਵੇ, ਉੱਲਾ ਨਾ ਆਵੇ ਕਹਿੰਦਾ।
ਜੱਕਾ ਹੁਣ ਜੱਕਾ ਹੁਣ ਆ ਖੇਤ ਆ, ਸਾਰੇ ਖੇਤ ਆ।
ਆਹ ਹੁਣ ਉਰੇ ਲਾ ਕੇ ਮਸ਼ੀਨ ਆ ਦਸ ਕਿੱਲੇ ਟੱਕ ਹੈ, ਆ ਦਸ ਕਿੱਲੇ ਟੱਕ, ਇਹ ਦਸ ਕਿੱਲੇ ਇੱਥੇ ਤੇ ਕਰ ਦੂਗਾ।
ਹਾਂ, ਘੁੰਮ ਸਕਦੇ। ਹਾਂ, ਜੇ ਉਹ ਪਪੂਲਰ ਆ ਉੱਥੇ ਫਿਰ ਕੰਮ ਖਰਾਬ ਹੋ ਜਾਣਾ,
ਜਿੱਥੇ ਪਪੂਲਰ ਆ ਗਿਆ ਫਿਰ ਉੱਲਾ ਹੋ ਜਾਂਦਾ, ਫਿਰ ਇਹ ਟੁੱਟਦੀ ਆ, ਕੁਛ ਵੀ ਹੈ ਚਾਹੇ।
ਚਾਹੇ ਦਰਖਤ ਆਵੇ, ਕੋਈ ਕੰਮ ਖਰਾਬ ਹੁੰਦਾ।
ਤਾਂ ਕੀਲੇ ਦੀ ਮਾਰ ਵੀ ਨਹੀਂ,
ਫੇਰ ਤਾਂ ਕਿੱਲੇ ਦੀ ਵੀ ਨਹੀਂ ਹੋਣੀ। ਜਾਂ ਮੂਹਰੇ ਕੁਛ ਆ ਗਿਆ, ਉਹਦੇ ਪੱਤਾ ਆ ਗਿਆ, ਤੇਰਾ ਪਪੂਲਰ ਆ ਗਿਆ।
ਹੁਣ ਇੱਧਰ ਨੂੰ ਪਪੂਲਰਾਂ ਤੱਕ, ਇੱਧਰ ਨੂੰ ਜਦੋਂ ਸਾਨੂੰ ਖੁੱਲਾ ਦੇਦਾ ਉਦੋਂ ਤੱਕ ਕਰ ਸਕਦਾ ਕੰਮ।
ਇੱਕ ਹੋਰ ਪੰਗਾ ਫਿਰ ਇਹਦਾ, ਜੇ ਇਹੀ ਕੰਪਨੀ ਦਾ ਏ ਆਹ ਸਿਸਟਮ ਜੇ ਹੋਰ ਚੱਲਦਾ ਲਾਗ, ਫਿਰ ਦੋਹਾਂ ਦੀ ਰੇਟ ਟੁੱਟਣ ਲੱਗ ਜਾਂਦੀ ਆ।
ਹੂੰ ਕਿਤੇ ਹੋਰ ਨਾ ਲਾ। ਹੂੰ
ਜੇ ਅਲੱਗ ਕੰਪਨੀ ਦਾ ਫਿਰ ਚੱਲੀ ਜਾਊਗਾ, ਹਨਾ ਅਸਵੀਰ?
ਅਲੱਗ ਅਲੱਗ ਆਪਣਾ ਹਰਾ ਇਹ, ਜੇ ਲੋਹੇ ਲਾਲ ਹੋਵੇ ਕੰਮ ਖਰਾਬ ਹੋ ਜਾਂਦਾ ਫਿਰ।
ਹਨਾ,
ਤਾਂ ਹੀ ਤਾਂ ਹਰਾ ਲਿਆ ਤੁਸੀਂ।
ਤਾਂ ਹੀ ਹਰਾ ਲਿਆਦਾ ਸੀ ਪਹਿਲਾਂ, ਲਾਲ ਦੀ ਰੇਟ ਟੁੱਟ ਜਾਂਦੀ, ਕੋਈ ਹੋਰ ਨੇੜੇ ਤੇ ਚੱਲਦਾ।
ਹੁਣ ਹਰੀ ਫੜਦਾ ਇਹ।
ਹਰਾ ਫੜਦਾ
ਲਓ ਉੱਥੇ ਦੇਖਣ ਤੇ ਕਿਆ ਕਰਦਾ ਭਾਈ ਉਹ।
ਚੱਕਦਾ ਉਹ
ਜੇ ਹੁਣ ਹੁਣ ਉਹ ਲਾਤਾ ਉੱਪਰ,
ਲਾਤਾ
ਹੁਣ ਇਹਨੂੰ ਕਿੱਥੇ ਨਿਸ਼ਾਨ ਜੇ ਉਹ ਨਿਸ਼ਾਨ ਜੇ ਉਰੇ ਆਉਂਗੇ ਬਾਈ।
ਮਾੜਾ ਸਲਫ ਮਾਰੀ ਟਰੈਕਟਰ ਨੂੰ।
ਹੁਣ ਇਹ ਆਪਾਂ ਨੇ ਉਧਰ ਦੋ ਇੱਕ ਲਾਈਨ ਚ ਕਰਨੇ ਹੁਣ ਇਹ।
ਨਿਊਟਰਲ ਹੈ।
ਹੁਣ ਇੱਥੇ ਨਿਸ਼ਾਨ ਜੇ ਆਹ ਨਿਸ਼ਾਨ 'ਚ ਚੱਲੂਗੇ। ਹੁਣ
ਕਿਹੜਾ
ਇਹ ਨਿਸ਼ਾਨ ਦੱਸੂਗਾ ਵੀ ਉੱਪਰ ਆ, ਹੇਠਾਂ ਕਰਨਾ, ਕਿਆ ਕਰਨਾ।
ਪਹਿਲੇ ਵਾਲਾ, ਪਹਿਲੇ ਵਾਲਾ, ਪਹਿਲੇ ਵਾਲਾ, ਮੂਰੇ ਵਾਲਾ ਇੱਧਰ। ਉੱਥੇ ਤੇ ਹੱਥ ਜਾਂਦਾ ਦਾ ਤੇਰਾ ਦੱਬ ਦਿੰਦਾ ਉੱਪਰ ਤੇ।
ਕਿਹੜਾ ਆਪਣਾ?
ਉੱਪਰ ਵਾਲਾ ਦੱਬ, ਮੂਰੇ ਵਾਲਾ ਯਾਰ, ਆਹ ਸਿਲਵਰ ਵਾਲਾ ਮੂਰੇ ਵਾਲਾ, ਇਧਰ ਵਾਲਾ, ਦੂਜੀ ਸਾਈਡ ਵਾਲਾ।
ਆਹਾ ਆਹਾ
ਹਾਂ, ਬਸ ਦੱਬ ਹੋ ਗਿਆ ਬਸ,
ਕਿੰਨਾ ਕੁ? ਬਸ
ਆ ਬਾਈ ਦਾ ਚੱਲ ਪਏ ਤੇ ਉਹ ਚੱਲ ਪਏ।
ਫੇਰ ਬੰਦ ਕਰਤਾ।
ਹੁਣ
ਫੜ ਲਈ ਰੇਂਜ ਅੱਗੇ ਉਹਨੇ।
ਹੁਣ ਇਹ ਕਹਿੰਦਾ ਜਿਹੜਾ ਉੱਪਰ ਨੂੰ ਕਰਨਾ
ਆ ਦੇਖ, ਉਹ ਹੁਣ ਉਹਨੇ ਰੇਂਜ ਸੈਂਟਰ 'ਚ ਆ ਗਈ, ਉਹਨੇ ਨਹੀਂ ਹਿੱਲਣਾ ਹੁਣ।
ਆਹ। ਹਾਂ, ਅੱਛਾ,
ਉਹ ਉੱਥੇ ਹੀ ਆ, ਉਹ ਉੱਥੇ ਹੀ ਖੜਾ ਰਹਿਣਾ ਉਹਨੇ ਉੱਥੇ ਹੀ। ਉਹਨੇ ਉੱਪਰ ਨੂੰ ਜਾਈ ਜਾਣਾ, ਉਹਨੇ ਲੇਜ਼ਰ ਸੈਂਟਰ 'ਚ ਰੱਖਣਾ, ਥੱਲੇ ਉਤਰੀ ਜਾਣਾ। ਦੇਖੀ, ਉਹਨੇ ਉੱਪਰ ਨਿਕਲੀ ਜਾਣਾ, ਥੱਲੇ ਜਾਈ ਜਾਣਾ।
ਉਹ ਹੁਣ ਉੱਪਰ ਚਲੇ ਗਿਆ।
ਪਿੰਨ ਪਈ ਹੋਈ ਆ ਪਿੱਛੇ, ਪਿੰਨ ਕੱਢ ਪਹਿਲਾਂ। ਖੜ ਜਾ ਇੱਕ ਮਿੰਟ, ਖੜ ਜਾ, ਖੜ ਜਾ,
ਲੈ ਚੱਕ,
ਖੜ ਖੜਤੀ।
ਕਰਤੀ ਕਰਤੀ
ਦੇਖੀ, ਉਹਨੇ ਉੱਪਰ ਜਾਣਾ, ਇਹਨੇ ਥੱਲੇ ਆਉਣਾ।
ਹੁਣ ਫੜ ਲਈ ਨਾ, ਕਿਆ ਹਿਸਾਬ ਦਾ ਹੁਣ ਇਹ।
ਆਹ ਲੱਗੀ ਲਾਈਟ ਦੇ
ਆ ਦੇ, ਉਹ ਸੈਂਟਰ ਕਰ ਲਿਆ ਉਹਨੇ, ਬਸ ਉੱਥੇ ਉਹਨੇ ਉੱਥੇ ਹੀ ਰਹਿਣਾ।
ਆਹ ਹੋ ਗਿਆ ਹੁਣ ਇਹ। ਇਹ ਉਹ ਹੇਠਾਂ ਨੂੰ ਕਰਦਾ, ਸਮਾਪਤ ਹੋ ਗਿਆ ਹੁਣ,
ਬਾ ਫਿੱਟ ਆ।
ਸੈੱਟ ਆਹੀ ਕੰਮ।
ਬੰਦ ਹੋ ਗਿਆ। ਉਹ ਸੈਂਟਰ ਵਾਲਾ ਐਕਟਿਵ ਹੋ ਗਿਆ,
ਹਾਂ, ਉਹ ਸੈੱਟ ਰਾਈਟ ਹੋ ਗਿਆ, ਉੱਪਰ ਬੁਝ ਗਿਆ, ਲਾਲ ਦੀਆਂ।
ਆ ਬਲਦੀ ਆ ਉਰੇ ਲਾਈਟ ਹੀ ਦੇ ਸੈਂਟਰ 'ਚ।
ਹਰਾ ਹੋ ਗਿਆ, ਹਰਾ
ਪਿੱਛੇ ਵੀ ਦੱਸਦੀ ਐ, ਪਿੱਛੇ ਵੀ
ਹਾਂ,
ਹਰਾ ਹਰਾ ਐਕਟਿਵ ਹੋ ਗਿਆ।
ਦੱਸਦੀ ਐ, ਪਿੱਛੇ ਵੀ ਦੱਸਦੀ ਐ, ਹਰੀ ਹੋ ਗਈ।
ਆ ਸੈਂਟਰ ਆ, ਲੇਜ਼ਰ ਸੈਂਟਰ ਹੁਣ ਹੋ ਗਿਆ।
ਹਾਲਾ ਠੀਕ ਹੈ ਵੀ ਹਜਾ ਹਰੀਆਂ ਲਾਈਟਾਂ ਔਨ ਹੋ ਗਈਆਂ ਤਾਂ ਮੰਨ ਲਾ ਵੀ ਦੋਹਾਂ ਦਾ ਯਾਰ ਮੈਚ ਆ ਹੁਣ।
ਹਾਂ,
ਮੈਚ ਹੈ।
ਇੱਥੇ ਉੱਪਰ ਥੱਲੇ ਆਪਾਂ ਕਰੀ ਜਾਣਾ ਹੁਣ।
ਇਹਨੂੰ ਗਲੀਸ ਹੁੰਦਾ, ਕੱਲ ਨੂੰ ਕਰਦੇ।
ਗਲੀਸ ਕਿਆ ਗਰੀਸ
ਚੱਲ।
ਉਹ ਬੁੜਦੀ ਆ, ਛੇਤੀ ਹੋ ਜਾਣਾ ਕੰਮ।
ਹਾਂ,
ਖੇਤ ਤਾਂ ਬਣੇ ਪਰ ਬੁੜਦੀ ਆ ਨਾ।
ਥੋੜਾ ਜਿਹਾ ਹੋਰ ਚੱਕਰ ਪੈਂਦਾ ਚੱਕਰ। ਹੁਣ ਆ ਪਰਾਲੀ ਬਾਈ ਵੀ ਨਾ ਵਿੱਚ, ਇਹ ਇਹ ਥੋੜਾ ਜਿਹਾ ਫਿਰ ਉਹ ਕਰਦੀ ਆ, ਹੈਰਾਨਗਿਰੀ ਕਰਦੀ ਆ ਇਹ।
ਹੂੰ
ਇਹਦੇ ਵਿੱਚ ਵਿੱਚ ਫਸ ਜਾਂਦਾ ਨੇ ਪਰਾਲੀ ਇਹ, ਕਿਸੇ ਤੇ ਸਾਫ਼ ਹੋਵੇ ਖੇਤ ਫੇਰ ਦੇਖ ਨਜ਼ਾਰਾ ਇਹਦਾ, ਫਿਰ ਅੱਖਾਂ ਮੀਚ ਕੇ ਬੈਠਾ ਰਹਿ।
ਆ ਫਿਰ ਸਾਫ਼ ਹੋ ਗਿਆ, ਫਰਕ ਪੈਂਦਾ। ਆ ਫਿਰ ਲੈਵਲ ਤੱਕ ਕਰਦੀ ਆ ਇਹ, ਫਸ ਜਾਂਦੀ ਆ ਫਿਰ।
ਹਾਂ, ਇਹ ਬਲੇਡ ਮਾ ਫਸ ਜਾਂਦੀ ਆ ਬਲੇਡ ਥੱਲੇ, ਇਹਦੇ ਕਰਕੇ ਫਿਰ ਟਾਇਰ ਵੀ ਵੱਧ ਲੱਗਦਾ, ਫਿਰ ਫਿਰ ਬਾਜੀ ਬਾ ਟਰੈਕਟਰ ਪਿੱਛੇ ਕਰਕੇ ਤੋੜਨਾ ਪੈਂਦਾ। ਨੀਲਾ ਪੈਪ ਹਾਂ, ਜੋ ਫਿਰ ਲਾਇਆ ਨਾ ਉਹਨੂੰ ਮਿਰਚਾਂ ਨੂੰ, ਉਹ ਨੀਲੇ ਵਾਲਾ ਚੱਕ ਲਿਆਣਾ, ਉਹ ਪਰਲੇ ਪਾਸੇ ਡੰਗਰਾਂ ਕਿਹਦੀ ਬਣਾਇਆ ਸੀ, ਉਹ ਇੱਥੇ ਮਿਰਚਾਂ ਨੂੰ ਲਾ ਦੂਗਾ ਪਾਣੀ।
ਨੀਲਾ ਪੈਪ। ਅੱਛਾ ਹਾਂ ਹਾਂ।
ਹੈ ਬਈ ਮੈਂ ਦੇਖ ਮੱਕੀ ਜੰਮੀ ਵੀ ਹੈ, ਜੰਮਣੀ ਨਹੀਂ ਜੰਮਣੀ ਨਹੀਂ, ਪਾਣੀ ਜ਼ਿਆਦਾ ਲਾਤਾ, ਐ ਕਰਤਾ ਐ ਕਰਤਾ ਹੈ। ਦੇਖ ਲੈ ਮੱਕੀ ਤੂੰ ਐਨ ਸਿਆੜ ਦਿਖਣ ਲੱਗ ਗਿਆ। ਸਵੇਰੋਂ ਦੇਖੀ ਕਿੰਨੀ ਦਿਖੂਗੀ, ਦੇਖ ਕੇ ਅੱਗੇ ਦੇਖ ਤਾਂ ਕਿੱਕਣਾ ਦਿਖਦੀ ਹੈ। ਹਾਂ, ਅਜਾ ਜੰਮਦੀ ਬਹੁਤ ਆ ਜਾਂ ਹੈ, ਅਜਾ ਜੰਮਦੀ ਬਹੁਤ ਹੈ।
ਜੰਮ ਰਹੀ
ਆਹ ਦੇ ਆਏ ਸਿਆੜ ਆਏ ਪੂਰੇ ਦੇ ਅੱਗੇ ਦਿਖਣਾ ਏ, ਟੌਪ ਦੀ ਜੰਮਦੀ ਮੱਕੀ ਐਨ। ਹੁਣ ਕਾਵਾਂ ਦੀ ਨਿਗਾਹ ਰੱਖਣੀ ਪੈਣੀ ਟੌਂਡਿਆਂ ਦੀ ਹਲੇ ਦੀ ਚਾਰ ਦਿਨ, ਇਹ ਵੀ ਹੁਣ ਤੋੜੂਗੇ ਇਹਨੂੰ।
ਹਾਂ ਯਾਰ,
ਬਹੁਤ ਕੰਮ ਦੀ ਜੰਮੀ ਵੀ ਐ।
ਨਿਕਲ ਹੀ ਹੈ।
ਕੱਲੂ ਕੱਲੂ ਐਨ ਡੋਲਾ ਪੂਰੀ ਹਰੇਈ ਪਊਗੀ ਕੱਲੂ, ਹੈ ਕਿ ਨਹੀਂ?
ਹੂੰ
ਇਹਨੂੰ ਹਲੇ ਪਾਣੀ ਦੀ ਲੋੜ ਨਹੀਂ, ਇਹਨੂੰ ਪਰਸੋਂ ਤੋਂ ਹੀ ਪਾਣੀ ਲਾਉਂਗੇ, ਹੈਨਾ?
ਠੀਕ ਆ, ਗਿੱਲਾ ਹੈ।
ਹਲੇ ਗਿੱਲ ਹੈ ਪੂਰੀ, ਪਰਸੋਂ ਤੋਂ ਹੀ ਪਾਣੀ ਲਾਉਂਗੇ। ਇਹ ਹੋਣੀ ਵੀ ਛੇਤੀ ਆ ਬਾਈ, ਇਹ ਦਬਣੀ ਨਹੀਂ। ਜਾਂ ਹੁਣ ਆਪਣੇ ਪਾਣੀ ਲਾਉਣਾ ਡੋਲਾ ਪਰ ਇਹਨੇ ਸੁੱਕੀ ਰਹਿਣਾ ਹੈ, ਛੇਤੀ ਹੋਊਗੀ ਇਹ।
ਹੂੰ ਦਬਣੀ ਆ।
ਜੇ ਆਪਾਂ ਪੱਧਰੇ ਮੈਂ ਬੀਜ ਕੇ ਜਿਕਣਾ ਹੁਣ ਆਹ ਪੱਧਰੇ ਜਿਕਣਾ ਕਹਿੰਦੇ ਪਹਿਲਾਂ ਬੀਜ ਕੇ ਸੁਹਾਗਾ ਮਾਰ ਦੋ, ਫਿਰ ਮੱਕੀ ਦਬਦੀ ਹੈ, ਹੈ ਕਿ ਨਹੀਂ? ਹੁਣ ਡੌਲਾ ਪਰ ਇਹਨੇ ਪੂਰੀ ਕਾਮਯਾਬ ਹੋਣਾ ਇਹਨੇ, ਜਿੰਨੀ ਕਹਿ ਦੇ। ਆਹ ਖੇਤ ਪਾਉਣਾ ਤਾਂ ਯਾਰ ਹੁਣ ਅੱਜ ਕੰਪਿਊਟਰ ਤੇ ਨਹੀਂ ਕੰਮ ਮੁੱਕਦਾ ਹੈਗਾ, ਦਿਖਦਾ ਮੈਨੂੰ ਹਨੇਰੇ ਹੁੰਦੇ ਸੀ। ਆਹ ਤਾਂ ਆ ਗਿਆ ਹੋਣਾ ਬੱਤ ਜਿਹੜਾ ਪਾਣੀ ਪਿਆ ਕੱਲ
ਆ ਗਿਆ ਹੁਣ, ਆ ਗਿਆ ਹੁਣ।
ਹੈ, ਦੇਖਦਾ ਆ ਗਿਆ ਹੋਣਾ ਬਲਮਾ
ਇਹਨੂੰ ਵੀ ਸਾਫ਼ ਕਰ ਲਾ।
ਹੈ। ਉਹ ਸਾਫ ਹੁਣ ਭਈਆ ਆ ਜਾਵੇ, ਭਈਏ ਨੇ ਮੈਂ ਕਿਤੇ ਦਿਹਾੜੀ ਲਾਉਣੀ ਭਈਏ ਨੇ, ਸਾਰਾ ਸਾਫ ਕਰ ਦੇਣਾ। ਹੁਣ ਅੱਜ ਪੰਮੇ ਨੂੰ ਕਹਿਣਾ ਬਾਈ ਤੇਰੇ ਹੁਣ ਨਹੀਂ ਆਉਣਾ ਭਈਏ ਨੇ, ਹੁਣ ਤੇਰਾ ਕੰਮ ਤੇਰਾ ਸਾਰਤਾ ਮੈਂ ਦਸ ਪੰਦਰਾਂ ਦਿਨ, ਠੀਕ ਨਹੀਂ? ਹੁਣ ਸਾਡਾ ਕੰਮ ਸਾਰੀ ਅੱਜ ਆ ਪਿਆ। ਹੁਣ ਹੁਣ ਇਹਦਾ ਟਰੈਕਟਰ ਪਰ ਨਹੀਂ ਉਤਰਦਾ, ਕੰਪਿਊਟਰ ਦਾ ਕੰਮ ਚੱਲ ਪਿਆ, ਹੈ ਕਿ ਨਹੀਂ? ਹੁਣ ਅਸੀਂ ਜਿਹੜਾ ਗੰਨਾ ਗੁੰਨਾ ਕੁੱਟਣੇ ਨੂੰ ਰਹਿੰਦਾ ਉਹ ਕੁੱਟ ਦੂੰਗੇ ਮਾੜਾ ਮੋਟਾ ਜਿਹੜਾ ਲੇਟ ਤਾ, ਠੀਕ ਨਹੀਂ? ਹੋਰ ਕਿਆ ਆ ਤਾਂ ਆ ਗਿਆ ਬਾਤ ਤਾਂ ਤੈਨੂੰ ਅੱਗੇ।
ਪਰ ਕੱਲ ਨੂੰ ਸੈੱਟ ਹੋ ਜਾਊਗਾ ਹਨਾ। ਅੱਜ ਦਿਨ ਹੋਰ ਰਹਿਣ ਦਿੰਦੇ, ਕੱਲ ਨੂੰ ਕਰ ਦੂੰਗੇ ਲੋਟ ਇਹਦਾ ਕੰਮ। ਠੀਕ ਹੈ, ਹੈਂ ਠੀਕ ਹੈ। ਵਾਹਿਗੁਰੂ ਸੱਚੇ ਪਾਤਸ਼ਾਹ। ਅੱਜ ਤਾਂ ਗਰਮੀ ਬਹੁਤ ਆ ਸਾਲੀ, ਇੰਨੀ ਗਰਮੀ ਨਹੀਂ ਦੇਖਣੀ ਹੈਗੀ। ਲਾਈਟਾਂ ਕਰਾਈਆਂ ਪਈਆਂ ਤਸੱਲੀਆਂ ਰਾਤ ਦੀਆਂ ਹੀ। ਕਾਲੇ ਦਾ ਸਾਰਾ ਗੰਨਾ ਭਰਤਾ ਢਾਈ ਤਿੰਨ ਕਿੱਲੇ ਪਾਣੀ ਲਾਤਾ ਇਹਨੇ। ਐਵੇਂ ਖੜਦਾ ਬਾਜਰਾ।
ਛਿੱਟਾ ਤਾਂ ਦਾ ਇਹਦੇ ਬਿਨਾਂ ਵੀ ਆ ਦੂਆ ਬੀਜਿਆ ਪਤਾ ਇਹਦੇ ਬਿਨਾਂ ਹਿੱਟ ਦਿੱਤਾ,
ਹਾਂ ਹੈ ਆਹ ਤਾਂ ਦੂਆ ਲਾਇਆ ਤਾਂ ਕਰਮਾਂ ਵਾਲਾ।
ਇਹਦੇ ਬਾਹਰ ਹਿੱਟ ਦਿੱਤਾ ਹੋਰ
ਇਹਦੇ ਬਾਅਦ ਛਿੱਟਾ ਦੇ ਕੇ ਫਿਰ ਗੁਡਾਈ ਕਰਤੀ, ਫਿਰ ਪਾਣੀ ਲਾਤਾ, ਉਹ ਵੀ ਜੰਮਿਆ ਹੋਣਾ,
ਜਿਵੇਂ ਹੁਣ ਵਧੀਆ ਵਧੀਆ ਹੋ ਜੂਗਾ ਨਾਲੇ।
ਜੰਮਿਆ ਹੋਣਾ ਕੱਲ ਨੂੰ, ਕੱਲ ਨੂੰ ਜਾਂ ਪਰਸੋਂ ਦਿਖਣ ਲੱਗ ਜੂ ਮਾੜਾ ਮਾੜਾ।
ਆ ਤਾਂ ਹੁਣ ਲੱਗਾ ਖੜਾ ਜਾਨ ਜੀ ਪੈ ਗਈ।
ਹੂੰ ਆਹ ਤਾਂ ਪੈ ਗਈ ਜਾਨ ਇਹਦੇ ਚ। ਇਹਨਾਂ ਨੇ ਕਾਹਲੀ ਕਰੀ ਥੋੜੀ ਜੀ, ਇਹਨੇ ਮੇਰੀ ਗੱਲ ਮੰਨੇ ਨਹੀਂ ਹੈਗੀ। ਮੈਂ ਕਿਹਾ ਪਹਿਲਾਂ ਇਹਦਾ ਪੱਤਾ ਸਾਫ਼ ਕਰ ਦੋ, ਜਿਹੜਾ ਸੁੱਕਿਆ ਪੱਤਾ ਦਿਖਦਾ ਨਹੀਂ ਇਹਦੇ ਫਿਰ ਮਿੱਟੀ ਵੀ ਐਨ ਸਵਾਰ ਕੇ ਆਣੀ ਸੀ।
ਹੂੰ ਹੂੰ
ਜੇ ਸਿਆੜਾ ਮੈਂ ਰੱਖ ਸਿੱਧਾ ਰੱਖ ਦੇਣਾ ਤਾਂ ਵੱਢ ਕੇ ਕਲਮਾ ਗੰਨੇ ਮੰਗਣਾ, ਮੈਂ ਮਿੱਟੀ ਵੀ ਜ਼ਿਆਦਾ ਆਉਣੀ ਸੀ।
ਉਹ ਇਹਨੂੰ ਤਾਂ ਚਾਹੇ ਪੁੱਠਾ ਸਿੱਧਾ ਇਹ ਮਰਜੀ ਮਿੱਟੀ ਲੱਗ ਗਈ ਚੱਲ ਪੈਣਾ।
ਚੱਲ ਪੈਂਦਾ ਜਦੀ।
ਹਾਂ ਇਹ ਚੱਲ ਪੈਂਦਾ ਇਹ।
ਹੂੰ
ਜੇ ਮੰਨ ਲਾ ਇਹਦੀ ਜਿਹੜੀ ਅੱਖ ਹੇਠਾਂ ਹੋ ਗਈ ਮਿੱਟੀ ਨਾਲ, ਉੱਥੇ ਚੱਲ ਪੈਣਾ ਇਹਨੇ।
ਹਾਂ
ਇਹ ਛੇਤੀ ਚੱਲਦਾ, ਇਹਦਾ ਪਾਣੀ ਨਾਲ ਚੱਲ ਪੈਂਦਾ।
ਇਸ ਵਾਰ ਇਹ ਬਾਜਰਾ ਹੈ, ਇਹਦਾ ਬਾਜਰੇ ਦਾ ਐ ਹੈ, ਜੇ ਬਾਜਰੇ ਦਾ ਇਹਦਾ ਵੀਗਾ ਡੇਢ ਵੀਗਾ ਹੋਵੇ ਬਾਈ ਇਹ ਨਹੀਂ ਹਰੇਈ ਮੁੱਕਣ ਦਿੰਦਾ ਹੈਗਾ, ਮਗਰੇ ਹੋਈ ਜਾਂਦਾ ਹੈ ਕਿ ਨਹੀਂ?
ਹੂੰ ਇਹ ਤਾਂ ਹੈਗਾ। ਤੋਤੇ ਆ ਗਏ
ਹੈ ਮਗਰੇ ਹੋਈ ਜਾਂਦਾ। ਆਹ ਤਾਂ ਅੱਜ ਮਸ਼ੀਨਾਂ ਹੀ ਬਹੁਤ ਚੱਲਦੀਆਂ ਤੂੜੀ ਵਾਲੀਆਂ ਅੱਜ, ਆ ਚਾਰ ਪੰਜ ਤਾਂ ਇਹ ਚੱਲਦੀਆਂ ਉਰੇ ਨੂੰ।
ਮੌਸਮ ਥੱਲੋਂ
ਗਰਦੇ ਉੱਡਦੀ ਆ, ਪਰ ਤੂੜੀ ਤਾਂ ਮੈਨੂੰ ਦਿਖਦਾ ਨਹੀਂ ਵੀ ਗਈ ਬਣਦੀ ਹੁਣ, ਗਰਦਾ ਇੰਨਾ ਛੱਡ ਦੇ ਗੱਲਾਂ ਹਨੇਰੀ ਲੈਂਦੀ ਪਈ ਸਾਲੀ ਹੈ।
ਕਾਲੀ ਪਈ ਤੂੜੀ ਜਮਾ, ਕਾਲੀ ਪਈ ਤੂੜੀ ਤਾਂ ਕਾਲੀ ਹੋਈ ਪਈ।
ਉਰੇ ਵੀ ਤੈਨੂੰ ਦਿਖਦਾ ਹੋਊਗਾ ਗਰਦਾ, ਦੇਖ ਲੈ ਆ ਦੇਖ, ਜਿੱਥੇ ਮਰਜ਼ੀ ਖੜ ਜਾ ਕਰਦਾ ਜਾਂਦੇ ਗਿਰ ਜਾਂਦਾ ਉੱਪਰ ਕੰਡ ਜੀ ਸਾਲੀ। ਹੁਣ ਤਾਂ ਰੀਣ ਜ਼ਿਆਦਾ ਬਣਦੀ ਐ ਤੂੜੀ ਜਿਹੜੀ ਵੀਹ ਦੇ ਪਹਿਲਾਂ ਦੀ ਉਹ ਵਧੀਆ ਬਣ ਲਈ, ਹੁਣ ਰੀਣ ਜ਼ਿਆਦਾ ਬਣਦੀ ਆ, ਹੁਣ ਬੋਦੀ ਹੋ ਗਈ ਤੂੜੀ।
ਹੂੰ ਬੁੱਧੀ ਹੋਈ ਕਾਲੀ ਪੈ ਗਈ।
ਹਾਂ ਕਾਲੀ ਪੈ ਗਈ, ਉਹ ਵੀ ਹੁਣ ਕੋਈ ਉਹ ਬਣਾਉਂਦਾ ਜਿਹਦੇ ਨਹੀਂ ਬਣੀ ਹੈਗੀ, ਨਹੀਂ ਤਾਂ ਲੋਕ ਛੱਡਤੀ ਬਣਾਉਣੀ, ਜਿਹਦੇ ਪਾ ਹੈਗੀ ਉਹਨੇ ਬਣਾਈ ਉਹ ਨਹੀਂ ਹੈਗੀ, ਮਹਿੰਗਾ ਪੈਂਦਾ ਕੰਮ।
ਹੂੰ
ਹੁਣ ਤੂੜੀ ਵੀ ਜੇ ਕਿੱਲੇ ਦੋ ਟਰੇਲੀਆਂ ਬਣਦੀਆਂ ਤੀਆਂ, ਇੱਕੇ ਬਣਨ ਲੱਗ ਗਈ, ਥੱਲੇ ਹੀ ਘਸੋਤੀ ਹੈ ਕਿ ਨਹੀਂ?
ਹੂੰ
ਹਾਂ ਥੱਲੇ ਹੀ ਘਸੋ ਕੇ ਰੱਖਤੀ। ਹੱਥ ਵੀ ਨਹੀਂ ਬਹੁਤ ਟਾਈਮ ਲਾ ਉਹਨੇ ਟਾਈਮ ਲਾਤਾ, ਵਾਲਪੇਪਰ ਲਾਉਣਾ ਤਾਂ ਘਰਾਂ, ਐਨੇ ਨੂੰ ਫੋਨ ਆ ਗਿਆ ਤਾਂ ਹੀ ਮੈਂ ਹੁਣ ਆਇਆ ਉੱਥੇ ਤੇ ਇਹਨੇ ਸਮਾਨ ਵੀ ਫਿੱਟ ਕਰਤਾ ਸੀ ਸਾਰਾ, ਕਹਿੰਦਾ ਹੁਣ ਟਰੈਕਟਰ ਕੋ ਖੜਨਾ ਪੈਣਾ ਫੇਰ ਉੱਥੇ ਤਾਂ ਹੁਣ ਆਇਆ ਮੈਂ। ਹਲੇ ਸਫੈਦੀ ਖੜਦੀ ਉਹਨੇ ਅੱਗੇ ਪਤਾ ਨਹੀਂ ਕੀ ਗੱਲ ਹੈ,
ਬਾਲ ਵੀ ਨਹੀਂ ਖਾਣਾ ਫਿਰ ਤੇਰਾ।
ਮੇਰੀ ਗੱਲ ਸੁਣ ਲੈ, ਬਾਲ ਪੇਪਰ ਲੱਗੇ ਨੂੰ ਚਾਰ ਸਾਲ ਹੋ ਗਏ ਸਾਡੇ, ਇੱਕ ਡੱਕਾ ਵੀ ਨਹੀਂ ਹਿੱਲਿਆ,
ਹੂੰ। ਅੱਛਾ,
ਇੱਕ ਡੱਕਾ ਵੀ ਉੱਕਣੀ ਐਨ ਪਿਆ, ਕੋਈ ਸਾਲੀ ਸਲਾਬਾ ਨਹੀਂ ਆਇਆ, ਕੁਛ ਨਹੀਂ ਆਇਆ, ਉੱਕਣਾ ਹੀ ਪਿਆ ਜਿਕਣਾ ਹੁਣ ਲਵਾਇਆ ਹੁੰਦਾ।
ਬਸ ਠੀਕ ਹੈ ਫਿਰ ਤਾਂ।
ਹੁਣ ਜਿਹੜੇ ਦੂਏ ਕਮਰੇ ਉਹਨਾਂ 'ਚ ਵੀ ਲਵਾ ਦੇਣਾ ਹੁਣ। ਸਫੈਦੀ ਬਾਈ ਬਹੁਤ ਮਹਿੰਗੀ ਪੈਂਦੀ ਐ।
ਮੈਂ ਵੀ ਅਸੀਂ ਪੀਵੀਸੀ ਨਹੀਂ ਲਵਾਈ ਦੀ, ਕੰਮ ਜੱਕਦਾ।
ਤੂੰ ਆਏ ਹਿਸਾਬ ਲਾ ਲਾ ਤੂੰ, ਜੇ ਹੁਣ ਆਪਾਂ ਸਫੈਦੀ ਕਰਾਉਂਦੇ ਆ, ਰੰਗ ਤਾਂ ਸਾਡੇ ਲੱਗ ਰਹੇ ਉਹਨਾਂ ਦੀ ਕਰਾਈ ਕਰਾਈ ਦਾ ਹੀ ਲੱਗਦਾ ਹੈ।
ਹੂੰ
ਜਿੰਨੀਆਂ ਦਿਹਾੜੀਆਂ ਦੇਣੀਆਂ ਨਾ ਆਪਾਂ ਨੇ ਉਹਨਾਂ ਨੂੰ ਸਫੈਦੀ ਕਰਨੇ ਦੀਆਂ, ਉਹਨੇ ਦਾ ਵਾਲ ਪੇਪਰ ਲੱਗ ਜਾਂਦਾ।
ਹੂੰ
ਫਿਰ ਰੰਗ ਫੇਰ ਸਾਲ ਖੜਦਾ ਨਹੀਂ ਹੈਗਾ ਰੰਗ, ਜਦੋਂ ਸਾਲਾ ਥੱਲੇ ਫੇਰ ਚੜ ਜਾਂਦਾ। ਵਾਲਪੇਪਰ ਦਾ ਨਜ਼ਾਰਾ ਏ, ਕੋਈ ਕੰਧ ਨਹੀਂ ਖਰਾਬ ਹੋਈ ਵੀ, ਉੱਕਣੀ ਪਿਆ ਸਾਲਾ, ਚਿਬੜਿਆ ਪਿਆ ਇਹ ਨਾ ਸਾਰੀ ਕੰਧ ਨੂੰ ਗੁੰਦ ਜਿਹਾ ਲਾ ਕੇ ਲਾਉਂਦੇ ਆ ਇਹ, ਉੱਕਣੀ ਚਿਬੜਿਆ ਪਿਆ ਦੇਖ ਲਾ ਤੂੰ, ਕਿਤੇ ਵੀ ਨਹੀਂ ਉੱਠਿਆ ਹੈਗਾ ਵੀ ਕਿਤੇ ਉੱਠਿਆ ਹੋਵੇ, ਕੋਈ ਬੁਲਬੁਲੀ ਬਣੀ ਹੋਵੇ ਸਾਲੇ ਦੀ, ਐਨ ਉੱਕਣੀ ਪਿਆ। ਮੈਂ ਜਿਹੜਾ ਰਹਿੰਦੇ ਦੋ ਕਮਰੇ ਉਹਨਾਂ ਨੂੰ ਵੀ ਲਵਾ ਦੇ, ਠੀਕ ਨਹੀਂ ਗੱਲ? ਪਹਿਲਾਂ ਕਰਾਉਣੇ ਦੀ ਕਰਾਉਣ ਦੀ ਸਲਾਹ ਦੀ ਸਫੈਦੀ, ਮੈਂ ਸਫੈਦੀ ਮਹਿੰਗੀ ਪੈਣੀ ਤੈਨੂੰ, ਫੇਰ ਉਹੀ ਕੰਮ ਹੋ ਜਾਣਾ। ਮੈਂ ਵਾਲਪੇਪਰ ਹੀ ਲਵਾ ਦੇ, ਨਾਲੇ ਸਸਤਾ ਕੰਮ। ਦਸ ਸਾਲ ਦੀ ਤਾਂ ਉਈਓ ਗਾਰੰਟੀ ਦਿੰਦੇ ਯਾਰ ਉਹ, ਕਹਿੰਦਾ ਖਰਾਬ ਹੋਇਆ ਦਸ ਸਾਲ ਦੀ ਗਾਰੰਟੀ ਆ ਸਾਡੀ, ਦਸ ਸਾਲ ਖਰਾਬ ਨਹੀਂ ਹੋ ਸਕਦਾ। ਨਹੀਂ ਚਾਰ ਵਾਰੀ ਰੰਗ ਹੋ ਜਾਂਦਾ ਦਸ ਸਾਲ ਚ, ਹੁੰਦਾ ਕਿ ਨਹੀਂ? ਆਪਣੇ ਸਾਲੇ ਦੀ ਸਲਾਬਾ ਜਿਹਾ ਕਰਕੇ ਝੜਦਾ ਰੰਗ, ਸਣੇ ਸੀਮਿੰਟ ਸਭ ਕੁਝ ਝੜ ਜਾਂਦਾ।
ਹੂੰ
ਫੇਰ ਇੱਕ ਨਾ ਲੋਟ ਆ ਹੁਣ, ਹਾਂ ਵਾਂ ਕਰਾ ਦੇ ਤੇ ਦੇਖੀ ਜਾਊਗੀ। ਪ੍ਰੈਸ਼ਰ ਬਾੜਤਾ ਜੀ ਅੰਦਰ, ਜਗ੍ਹਾ ਘੱਟ ਆ ਸਮਾਨ ਖੜਾਉਣੇ ਨੂੰ, ਆਹ ਸਮਾਨ ਬਾਹਰ ਖੜਾ। ਹੁਣ ਤਵੀਆਂ ਨੂੰ ਜਿੱਦਣ ਬਾਹੀ ਮੁੱਕ ਗਈ, ਤਰਪਾਲ ਪਈ ਆ ਮਹਾਂ, ਮੈਂ ਕਿਹਾ ਸਮਾਨ ਇਕੱਠਾ ਕਰ ਇੱਕ ਜਗ੍ਹਾ, ਜਿਕਣਾ ਆਹ ਫਾਲੇ ਫੂਲੇ ਇਹਦੇ ਬਾਅਦ ਤਵੀਆਂ ਤੁਵੀਆਂ 'ਚ ਪਾ ਕੇ ਪ੍ਰਸਾਦ ਮੈਂ ਉੱਪਰ ਤਰਪਾਲ ਦੇ ਦੇ ਬਾਹਰੇ, ਠੀਕ ਨਹੀਂ ਗੱਲ? ਸਾਲਾ ਰੰਗ ਵੀ ਖਰਾਬ ਹੁੰਦਾ ਧੁੱਪਾਂ ਮਾ ਬਾਈ, ਧੁੱਪਾਂ ਮਾ ਰੰਗ ਵੀ ਖਰਾਬ ਹੁੰਦਾ। ਹਾਂ ਇੱਕ ਇੱਕ ਬਾਈ ਮਰੂਤੀ ਸੁਜ਼ੂਕੀ ਵਾਲਿਆਂ ਦੀ ਗੱਡੀ ਆ ਬਾਈ ਪਾ, ਉਹਦਾ ਮੈਨੂੰ ਪਰਸੋਂ ਦਾ ਫੋਨ ਆਇਆ ਪਿਆ, ਕੱਲ ਮੈਂ ਭੁੱਲ ਗਿਆ ਵੀਡੀਓ ਪਾਉਣੀ, ਹੁਣ ਅੱਜ ਉਹਦੀ ਫੋਟੋ ਪਾ ਦੀ ਵਿੱਚ।
ਹੂੰ। ਆਪਾਂ ਲਾਣੀ ਆ ਤੇਰੀ ਸਕਰੀਨ ਪਰ ਲਾ ਦੇਣੀ ਫੋਟੋ।
ਹਾਂ ਗੱਡੀ ਥੋੜੀ ਚੱਲੀ ਵੀ ਨਵੀਂ ਹੋਈ ਆ ਗੱਡੀ, ਏਅਰਪੋਰਟ 'ਤੇ ਲੱਗਿਆ ਹੋਇਆ ਬਾਈ ਉਹ, ਇੱਥੇ ਮਿਲਣ ਵੀ ਆਇਆ ਤਾਂ ਇੱਕ ਵਾਰੀ।
ਅੱਛਾ ਅੱਛਾ।
ਉਹ ਕਹਿੰਦਾ ਮੈਂ ਗੱਡੀ ਵੇਚਣੀ ਆ, ਹੋਰ ਹੋਰ ਲੈਣੀ ਹੋਣੀ ਨਾ, ਥੋੜੀ ਉਹ ਚੱਲੀ ਵੀ ਆ ਗੱਡੀ, ਨਵੀਂ ਓ ਆ ਜਮਾਂ ਹੀ, ਸੁਥਰੀ ਆ ਗੱਡੀ।
ਹੂੰ। ਅੱਛਾ।
ਆ ਫੋਟੋ ਲਾ ਦੀ, ਫੋਟੋ ਲਾ ਦੀ ਗੱਡੀ ਦੀ, ਜੇ ਕਿਸੇ ਨੇ ਲੈਣੀ ਹੋਈ ਭਾਈ ਉਹਦਾ ਨੰਬਰ ਲਾ ਦੀ ਮੂਹਰੇ, ਦੂਜ ਨੂੰ ਸਿੱਧੀ ਕੋਈ ਗੱਲ ਕਰ ਲੈਣ, ਠੀਕ ਨਹੀਂ ਗੱਲ?
ਹੂੰ ਹੂੰ ਹੂੰ
ਕੋਈ ਲੈਣ ਵਾਲਾ ਹੁੰਦਾ ਕਹਿੰਦਾ, ਜੇ ਕੋਈ ਆਪਣਾ ਬੰਦਾ ਲੈ ਜਾਵੇ ਕਹਿੰਦਾ ਵਧੀਆ ਹੈ ਕਹਿੰਦਾ ਗੱਡੀ, ਠੀਕ ਨਹੀਂ?
ਹੂੰ।
ਚੜਾਈ ਘੱਟ ਹੋਈ ਵੀ ਬਹੁਤ ਗੱਡੀ ਦੀ।
ਰੇਟ ਦੱਸਿਆ ਨੀ ਕੋਈ ਨਾ,
ਰੇਟ ਰੂਟ ਨਾ ਮੈਂ ਪੁੱਛਿਆ, ਮੈਂ ਦੱਸਿਆ ਨਹੀਂ ਮੈਨੂੰ, ਉਹ ਕੱਲ ਨੂੰ ਪੁੱਛੂਗਾ ਰੇਟ ਫੋਨ ਕਰਕੇ।
ਬਾਕੀ ਨੰਬਰ ਲਾਣਾ।
ਬਾਕੀ ਉਹ ਨੰਬਰ ਲਾ ਦੀ ਬਾਈ ਦਾ ਆਪਣਾ, ਸਿੱਧੀ ਉਹ ਅਗਲਾ ਗੱਲ ਕਰ ਲਊਗਾ ਜਿਹਨੇ ਲੈਣੀ ਹੋਈ, ਠੀਕ ਨਹੀਂ ਗੱਲ? ਗੱਡੀ ਸਣੀ ਉੱਚਾ ਮਾਡਲ ਆ, ਨਵੀਂ ਉਹ ਪਈ ਹੈ ਜਮੀ।
ਠੀਕ ਹੈ। ਉਹ ਫਰੌਕਸ ਤਾਂ ਆਈ ਹੋਣਾ ਹਲੇ ਨਵਾਂ ਮਾਡਲ, ਗੱਡੀ ਲਾਂਚ ਹੋਣੀ ਹੋਈ ਹੈ।
ਹਾਂ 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 ਬਾਕੀ ਮੈਂ ਵੀ ਦੇਖਦਾ ਕੱਲ ਨੂੰ ਫੋਨ ਕਰਕੇ ਵੀ ਕਿਆ ਕਹਿੰਦਾ
ਚੱਲ ਦੇਖ।
ਹੈ ਕਿ ਨਹੀਂ। ਉਹ ਬੋਲੇ ਪੈਪ ਲਾਤਾ, ਪਾਣੀ ਖੁੱਲਿਆ ਨਹੀਂ ਹੈਗਾ, ਪੈਪ ਲਾਤਾ।
ਆ ਗਿਆ ਲੱਗੇ ਮਿਰਚ ਬਹੁਤ ਲੱਗੀ ਹੋਈ ਆ ਭਾਈ ਹੈ, ਗੜਾਈ ਕਰ ਦੂੰਗੇ।
ਗੜਾਈ ਹੋਣ ਇੱਕ ਗੜਾਈ ਹੋਣ ਵਾਲੀ ਇੱਕ ਨਹੀਂ
ਮਿਰਚ ਬਹੁਤ ਲੱਗੀ ਹੋਈ ਆ, ਬੇਲ ਥਲੀ ਉਲਟ ਪਾਸੇ ਨੂੰ ਆ ਗਈ। ਮੈਂ ਕਹਿੰਦਾ ਇਹਨੂੰ ਤਾਰ ਤੇ ਚੜਾ ਦਵਾਂ ਉੱਪਰ ਕਿ ਯਾਰ ਯਾਦ ਹੋਊਗੀ ਹਨਾ ਹਨਾ।
ਚੜਾ ਦੇ। ਹਾਂ, ਤਾਰ ਤੇ ਘਟਾਉਣਾ ਤਾਂ ਉਧਰ ਚਲਾ ਇਹਨੂੰ, ਨਾਲੇ ਹੇਠਾਂ ਲਾ ਵੀ ਹੋਈ ਆ।
ਮੈਂ ਤਾਂ ਹੀ ਕਹਿੰਦਾ ਇੱਧਰ ਨੂੰ ਆਈ ਜਾਂਦੀ ਆ ਇਹ।
ਕਮਾ ਦੇ ਬਸ ਦੋ ਘੰਟੇ ਦੇ ਦੇ ਇਹਨੂੰ ਬਾਹੁਣੀ ਦਾ, ਬਾਕੀ ਕੰਮ ਇਹਦਾ ਆਵੇ।
ਆਪੇ ਚੱਲ ਪੈਣਾ ਇਹਨੇ, ਠੀਕ ਨਹੀਂ ਗੱਲ? ਆਪੇ ਚੱਲ ਪੈਣਾ ਹੁਣ ਇਹਨੇ। ਮੈਂ ਮਿਰਚਾਂ ਥੋੜੀਆਂ ਸ਼ਾਮ ਨੂੰ ਰੋਟੀ ਖਾਤਰ, ਹਾਂ ਸ਼ਾਮ ਦੀ ਰੋਟੀ ਖਾਤਰ ਤੋੜ ਲਵਾਂ, ਇੰਨੇ ਨੂੰ ਪਾਣੀ ਆ ਜਾਣਾ
ਹੂੰ ਆ ਫਲਿਆ ਪਿਆ ਲੈ, ਵੈਸੇ ਕਿਵੇਂ ਫਲਿਆ ਪਿਆ ਲੈ।
ਹੈ। ਫਲੇ ਪਏ ਬੂਟੇ ਤਾਂ ਕੱਲ ਨੂੰ ਤੋੜ ਕੇ ਲਿਆਉਂਗਾ, ਕੱਲ ਨੂੰ ਪੈਰ ਖੜ ਜਾਣਾ ਇਹਦੇ 'ਚ, ਹੋਰ ਤੋੜ ਲੈ ਜਾਊਂਗਾ। ਬਹੁਤ ਮਿਰਚਾਂ ਲੱਗੀਆਂ ਵੀ ਐ, ਬਹੁਤ ਲੱਗੀ ਉਹ ਵੀ ਕਿੰਨੀਆਂ ਲੱਗੀਆਂ ਹੋਈਆਂ। ਮੈਂ ਤਾਂ ਘਰ ਦੇ ਨੂੰ ਕਹਾਂ ਲਾਲ ਮਿਰਚ ਨਾ ਪਾਓ, ਹੁਣ ਹਰੀ ਚੱਲਣ ਦੋ ਜਿੰਨੀਆਂ ਚ ਰਹਿ ਗਈਆਂ। ਸਭ ਤੋਂ ਵਧੀਆ ਹਰੀ ਮਿਰਚ ਹੈ, ਹੈ ਕਿ ਨਹੀਂ?
ਹੂੰ।
ਲਾਲ ਤਾਂ ਜ਼ਿਆਦਾ ਪਾਓ ਜੀ, ਆਪਣੇ ਕੋਲ ਹੈ ਨਹੀਂ ਮਿਰਚ ਲਾਲ, ਹਰੀ ਤਾਂ ਲਾ ਪਾਓ ਲਾਲ। ਬਹੁਤ ਇੰਨੀਆਂ ਕੁ ਹਰੀ ਰੋਟੀ ਬਹੁਤ ਸਵਾਦ ਲੱਗਦੀ ਇਹਨਾਂ ਨਾਲ। ਹਰੀ ਮਿਰਚ ਦਾ ਰੋਟੀ ਬਹੁਤ ਵਧੀਆ ਲੱਗਦੀ ਆ। ਉਹਦੇ ਬੋਲੇ ਨੇ ਵੀ ਰੱਖੀ ਹੋਈ ਤੋੜ ਕੇ, ਉਹ ਦੇਖ, ਇਹ ਵੀ ਸ਼ਾਮ ਨੂੰ ਹਰੀ ਮਿਰਚ ਨਾਲ ਖਾਂਦਾ ਰੋਟੀ।